ਕਾਂਗਰਸ ਨੇ ਕਹੇ ਹੋਏ ਸੈਮੀਫਾਈਨਲ ਨੂੰ ਕੱਲ Arvind Kejriwal ਹੋਰਾਂ ਨੇ ਚੁੱਕ ਲਿਆ ਜਾਂ ਬੁੱਚ ਲਿਆ। ਉਹ ਕਹਿੰਦੇ ਵੀ ਜਦੋਂ ਅਸੀਂ 2022 ਚ ਜਿੱਤੇ ਆ, ਉਸ ਵੇਲੇ ਸਾਨੂੰ 92 ਸੀਟਾਂ ਆਈਆਂ ਸੀ ਤੇ ਉਦੋਂ ਲੋਕ ਕਹਿੰਦੇ ਸੀ ਵੀ ਆਮ ਆਦਮੀ ਪਾਰਟੀ ਦੀ ਹਨੇਰੀ ਹੈ, ਤੇ ਜੇ ਇਹਨੂੰ ਸੈਮੀਫਾਈਨਲ ਮੰਨਿਆ ਜਾਵੇ ਤਾਂ ਫਿਰ ਇਹਦਾ ਮਤਲਬ ਇਹ ਹੈ ਕਿ 2027 ਦੇ ਵਿੱਚ ਤਾਂ ਤੂਫਾਨ ਆਊਗਾ। ਇਹਦਾ ਮਤਲਬ ਹੈ ਕਿ 92 ਤੋਂ ਬਾਅਦ ਜਿਹੜੀਆਂ 8 ਤੇ 17 25 ਸੀਟਾਂ ਰਹਿ ਗਈਆਂ ਸੀ, ਉਹ ਕਹਿੰਦੇ ਵੀ ਉਹ ਵੀ ਹੋਈ ਦਿਆਂਗੇ। ਅਕਾਲੀ ਦਲ ਤੇ ਬੀਜੇਪੀ ਨੇ ਲੁਧਿਆਣੇ 'ਚ ਜਿਹੜੀਆਂ ਵੋਟਾਂ ਲਈਆਂ, ਜੇ ਉਹਨਾਂ ਦੋਨਾਂ ਵੋਟਾਂ ਨੂੰ ਜੋੜ ਲਿਆ ਜਾਵੇ ਤਾਂ ਉਹ ਲਗਭਗ ਕਾਂਗਰਸ ਪਾਰਟੀ ਤੋਂ ਥੋੜ੍ਹੀਆਂ ਜਿਹੀਆਂ ਵੱਧ ਹੈ, ਨਹੀਂ ਤਾਂ ਬਰਾਬਰ ਹੈ ਹੀ ਹੈ। ਉਦੋਂ ਆਮ ਆਦਮੀ ਪਾਰਟੀ ਜਿਹੜੀ ਹੈਗੀ ਇੱਕ ਵਿਚਾਰੀ ਸੀ, ਜਿਹਦੇ ਕੋਲ ਪੈਸਾ ਨਹੀਂ ਸੀ, ਧੇਲਾ ਨਹੀਂ ਸੀ, ਕਹਿੰਦੇ ਜੀ ਪੈਸੇ ਹੀ ਨਹੀਂ ਤਾਂ ਸਰਕਾਰ ਨੂੰ ਕਿਵੇਂ ਇਸਤੇਮਾਲ ਕਰਨਾ ਆਪਣੇ ਹੱਕ ਦੇ ਵਿੱਚ, ਮੇਰਾ ਖਿਆਲ ਹੈ ਵੀ ਆਮ ਆਦਮੀ ਪਾਰਟੀ ਜਿੰਨੀ ਬਾਖੂਬੀ ਜਾਣਦੀ ਹੈ ਹੋਰ ਕੋਈ ਪਾਰਟੀ ਨਹੀਂ ਜਾਣਦੀ। ਪਾਰਲੀਮੈਂਟ ਦੀਆਂ ਚੋਣਾਂ ਤੋਂ ਪਹਿਲਾਂ ਕਹਿੰਦੇ ਹੁੰਦੇ ਸੀ 13-0 ਹਰ ਥਾਂ ਦੇ ਉੱਤੇ, ਇੱਕੋ ਬੰਦੂਕਚੀ ਦਾ ਨਿਸ਼ਾਨਾ ਬਣਾਉਂਦੇ ਹੁੰਦੇ ਸੀਗੇ, ਖਿੱਚ ਕੇ ਜਦੋਂ ਨਿਸ਼ਾਨਾ ਲਾਇਆ ਕੁਛ ਇਹੋ ਜਿਹੀ ਗੱਲ ਵੀ ਕਰਦੇ ਹੁੰਦੇ ਸੀ। ਪਰ ਇਲੈਕਸ਼ਨ 'ਚ ਹੋਇਆ ਕਿ 3 ਰਹਿ ਗਈਆਂ। ਜਿਹੜੀ ਕਾਂਗਰਸ ਪਾਰਟੀ ਨੂੰ ਕਹਿੰਦੇ ਸੀ ਕਿ ਲੋਕ ਇਹ ਕਿਹਾ ਕਰਨ ਕਾਂਗਰਸ ਵੀ ਕਭੀ ਕਾਂਗਰਸ ਵੀ ਹੋਤੀ ਥੀ, ਉਹ 7 ਲੈ ਗਏ, 2 ਇੰਡੀਪੈਂਡੈਂਟ ਲੈ ਗਏ, ਇੱਕ ਅਕਾਲੀ ਦਲ ਵਾਲਾ ਲੈ ਗਿਆ। ਤੇ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਹੁੰਦੇ ਸੀ, ਉਹਨਾਂ ਨੇ ਬੜੇ ਤਾਬੜਤੋੜ ਹਮਲੇ ਕੀਤੇ ਸੀ ਪ੍ਰਕਾਸ਼ ਸਿੰਘ ਬਾਦਲ ਹੋਰਾਂ ਤੇ। ਤੇ ਬਾਦਲ ਸਾਹਿਬ ਨੇ ਫਿਰ ਜਦੋਂ ਜਵਾਬ 'ਚ ਕਿਹਾ ਸੀ ਕਿ ਕਪਤਾਨ ਸਾਹਿਬ ਆਪਾਂ ਆਪਸ ਵਿੱਚ ਐਵੇਂ ਲੜੀ ਜਾਂਦੇ ਹਾਂ, ਐ ਗੈਲਰੀ ਕੰਨੀ ਹੱਥ ਕਰਕੇ ਕਹਿੰਦੇ ਉਹ ਲੜੇ ਕਦੇ, ਉਹ ਸਾਰੇ ਇਕੱਠੇ ਹੁੰਦੇ ਆ। ਜਿਹੜਾ ਬੰਦਾ ਕਦੇ ਮੇਰੀ ਮੁੱਛ ਦਾ ਵਾਲ ਹੁੰਦਾ ਸੀ, ਮੇਰੀ ਬੁੱਕਲ 'ਚ ਬੈਠਾ ਹੁੰਦਾ ਸੀ, ਅੱਜ ਉਹ ਤੇਰੇ ਨਾਲ। ਇਹ ਮੌਕਾ ਦੇਖ ਲੈਂਦੇ। ਆਹੀ ਬਿਊਰੋਕ੍ਰੇਸੀ। ਖਾਸ ਕਰਕੇ ਮੈਂ ਪੁਲਿਸ ਕਮਿਸ਼ਨਰ ਦੀ ਗੱਲ ਕਰੂੰਗਾ ਸਵਪਨ ਸ਼ਰਮਾ। ਜਦੋਂ ਅਕਾਲੀ ਦਲ ਦਾ ਰਾਜ ਹੁੰਦਾ ਸੀ, ਇਹ ਫਾਜ਼ਿਲਕਾ ਐਸਐਸਪੀ ਹੁੰਦੀ ਸੀ। ਤੁਸੀਂ ਤਾਂ ਫਾਜ਼ਿਲਕਾ ਜ਼ਿਲ੍ਹੇ ਨਾਲ ਰਿਲੇਟਡ ਆ, ਤੁਹਾਨੂੰ ਪਤਾ ਵੀ ਉੱਥੇ ਕੀ ਹੁੰਦਾ ਸੀ। ਜੋ ਸੁਖਬੀਰ ਸਿੰਘ ਬਾਦਲ ਦੇ ਮੂੰਹ ਚੋਂ ਗੱਲ ਮਗਰੋਂ ਨਿਕਲਦੀ ਸੀ, ਪਹਿਲਾਂ ਇੰਪਲੀਮੈਂਟ ਹੋ ਜਾਂਦੀ ਸੀ। ਜਲੰਧਰ ਦੀ ਬਾਈ ਇਲੈਕਸ਼ਨ ਹੁੰਦੀ, ਉਹ ਵੀ ਪੱਛਮੀ ਸੀ, ਉੱਥੇ ਵੀ ਕਮਿਸ਼ਨਰ ਪੁਲਿਸ ਇਹੀ ਸੀ। ਤੇ ਯਾਦ ਕਰੋ ਤੁਸੀਂ ਉਸ ਵੇਲੇ ਕਿਵੇਂ ਜਿਹੜੀਆਂ ਹੈਗੀਆਂ ਬਸੰਤੀ ਪੱਗਾਂ ਵਾਲਿਆਂ ਨੂੰ ਫੜ ਲਿਆ ਸੀ। ਕੋਈ ਕਹਿੰਦਾ ਸੀ ਜੀ ਮੈਂ ਦਵਾਈ ਲੈਣ ਵਾਸਤੇ ਆਇਆ, ਕੋਈ ਗੁਸਲਖਾਨੇ 'ਚ ਵੜ ਗਿਆ ਸੀ, ਕੋਈ ਬੀਜ ਲੈਣ ਵਾਲੇ ਤਾਂ ਪਹਿਲਾਂ ਆਏ ਸੀ। ਹੁਣ ਜਿਹੜੀਆਂ ਬਾਈ ਇਲੈਕਸ਼ਨ ਹੈ ਨਾ, ਬਾਈ ਇਲੈਕਸ਼ਨ ਨੂੰ ਸਮਝਦੇ ਆ ਕਿ ਸਾਡੀ ਪਾਪੂਲੈਰਿਟੀ ਦੇ ਗ੍ਰਾਫ ਨੂੰ ਡਾਊਨ ਹੋਣ ਤੋਂ ਰੋਕਿਆ ਜਾਵੇ। ਉਹ ਫਿਰ ਸਰਕਾਰੀ ਮਸ਼ੀਨਰੀ ਨੂੰ ਜਦੋਂ ਇਸਤੇਮਾਲ ਕਰਦੇ ਆ ਸੰਦੀਪ ਜੀ, ਉਦੋਂ ਕੀ ਕਰਦੇ ਆ? ਉਦੋਂ ਠੇਕਾ ਦੇ ਦਿੰਦੇ ਕਿ ਤੂੰ ਡੀਸੀ ਹੈ ਤੇ ਤੂੰ ਕਮਿਸ਼ਨਰ ਹੈ ਜਾਂ ਤੂੰ ਐਸਐਸਪੀ ਹੈ, ਤੁਹਾਡੀ ਜ਼ਿੰਮੇਵਾਰੀ ਹੈ, ਅਸੀਂ ਇਹ ਇਲੈਕਸ਼ਨ ਜਿੱਤਣੀ ਹੈ।
ਲੁਧਿਆਣਾ ਜ਼ਿਮਨੀ ਚੋਣ ਦੇ ਨਤੀਜੇ ਨੇ ਕਾਫੀ ਕੁਝ ਸਪਸ਼ਟ ਕੀਤਾ ਹੈ, ਸਭ ਦੇ ਸਾਹਮਣੇ ਨਤੀਜੇ ਨੇ, ਪਰ ਇਸ ਨੂੰ ਕੋਈ ਜਸ਼ਨ ਵਜੋਂ ਲੈ ਰਿਹਾ, ਕੋਈ ਕਹਿ ਰਿਹਾ ਕਿ ਅਸੀਂ ਲੜੇ ਤਾਂ ਧੜੱਲੇ ਦੇ ਨਾਲ, ਕਿਧਰੇ ਫੁੱਟ ਦੇਖੀ ਜਾ ਰਹੀ ਹੈ ਤੇ ਕਿਧਰੇ ਗੱਠਜੋੜ ਦੀਆਂ ਗੱਲਾਂ ਹੋ ਰਹੀਆਂ। ਇਹ ਸਾਰੀ ਚੋਣ ਦੇ ਨਤੀਜੇ ਦਾ ਪ੍ਰਭਾਵ ਕੀ ਹੈ ਪੰਜਾਬ ਦੀ ਸਿਆਸਤ ਉੱਤੇ, ਇਸ ਬਾਰੇ ਗੱਲਬਾਤ ਕਰਾਂਗੇ। ਇਸ ਗੱਲਬਾਤ ਲਈ ਮੇਰੇ ਨਾਲ ਹਾਜ਼ਰ ਨੇ ਸੀਨੀਅਰ ਪੱਤਰਕਾਰ Bakhtaur Singh Dhillon ਜੀ, ਜਿਹੜੇ ਕਿ ਪੰਜਾਬ ਦੀ ਸਿਆਸਤ ਨੂੰ ਬਖੂਬੀ ਸਮਝਦੇ ਨੇ, ਟਿੱਪਣੀ ਕਾਰ ਦੇ ਵਜੋਂ ਵੀ ਜਾਣੇ ਜਾਂਦੇ ਨੇ ਕਿ ਇਹ ਚੋਣ ਜਿਹੜੀ ਹੈ ਇਹਨਾਂ ਨੂੰ ਕਿਵੇਂ ਸਮਝ ਆਉਂਦੀ ਹੈ, ਜਿਵੇਂ ਦੀਆਂ ਗੱਲਾਂ ਹੋ ਰਹੀਆਂ ਨੇ ਸੱਥਾਂ ਦੇ ਵਿੱਚ, ਸਾਰੀ ਗੱਲਬਾਤ ਕਰਾਂਗੇ। ਢਿੱਲੋਂ ਸਾਹਿਬ, ਲੁਧਿਆਣਾ ਜ਼ਿਮਨੀ ਚੋਣ ਨੂੰ ਕੋਈ ਸੈਮੀਫਾਈਨਲ ਦੱਸਦਾ ਹੈ, ਕੋਈ ਕਹਿੰਦਾ ਇਹ ਇਮਤਿਹਾਨ ਇੱਕ ਛੋਟਾ ਜਿਹਾ ਸੀ, ਇਹਦੇ ਨਾਲ ਬਹੁਤਾ ਫਰਕ ਨਹੀਂ ਪੈਂਦਾ, ਤੇ ਕੋਈ ਕਹਿੰਦਾ ਇਹਦੇ ਵਿੱਚੋਂ ਸਾਨੂੰ ਗੱਠਜੋੜ ਕਰਨ ਦੀਆਂ ਸੰਭਾਵਨਾ ਵੀ ਮਿਲ ਗਈਆਂ। ਇਹ ਸਾਰੀਆਂ ਗੱਲਾਂ ਨੂੰ ਤੁਸੀਂ ਕਿਵੇਂ ਡੀਕੋਡ ਕਰਦੇ ਹੋ?
ਵੈਸੇ ਜੇ ਆਪਾਂ ਦੇਖੀਏ ਤਾਂ ਸੈਮੀ ਫਾਈਨਲ ਫਾਈਨਲ ਪਹਿਲਾਂ ਕਾਂਗਰਸ ਨੇ ਕਿਹਾ ਸੀ। ਕਾਂਗਰਸ ਨੇ ਕਹੇ ਹੋਏ ਸੈਮੀ ਫਾਈਨਲ ਨੂੰ ਕੱਲ Arvind Kejriwal ਹੋਰਾਂ ਨੇ ਚੁੱਕ ਲਿਆ ਜਾਂ ਬੁੱਚ ਲਿਆ। ਉਹ ਕਹਿੰਦੇ ਵੀ ਜਦੋਂ ਅਸੀਂ 2022 ਚ ਜਿੱਤੇ ਆ, ਉਸ ਵੇਲੇ ਸਾਨੂੰ 92 ਸੀਟਾਂ ਆਈਆਂ ਸੀ ਤੇ ਉਦੋਂ ਲੋਕ ਕਹਿੰਦੇ ਸੀ ਵੀ ਆਮ ਆਦਮੀ ਪਾਰਟੀ ਦੀ ਹਨੇਰੀ ਹੈ, ਤੇ ਜੇ ਇਹਨੂੰ ਸੈਮੀਫਾਈਨਲ ਮੰਨਿਆ ਜਾਵੇ, ਉਹਨਾਂ ਨੇ ਕਾਂਗਰਸ ਪਾਰਟੀ ਤੇ ਕਟਾਕਸ਼ ਕਰਦੇ ਕਿ ਜਿਵੇਂ ਉਹ ਕਹਿੰਦੇ ਸੀ ਤੇ ਇਹਨੂੰ ਸੈਮੀਫਾਈਨਲ ਮੰਨਿਆ ਜਾਵੇ ਤਾਂ ਫਿਰ ਇਹਦਾ ਮਤਲਬ ਇਹ ਹੈ ਕਿ 2027 ਦੇ ਵਿੱਚ ਤਾਂ ਤੂਫਾਨ ਆਊਗਾ। ਇਹਦਾ ਮਤਲਬ ਹੈ ਕਿ 92 ਤੋਂ ਬਾਅਦ ਜਿਹੜੀਆਂ 8 ਤੇ 17 25 ਸੀਟਾਂ ਰਹਿ ਗਈਆਂ ਸੀ, ਉਹ ਕਹਿੰਦੇ ਵੀ ਉਹ ਵੀ ਹੋਈ ਜਾਣਗੇ। ਇਸੇ ਤਰੀਕੇ ਆਪਾਂ ਦੇਖੀਏ ਤਾਂ ਕਾਂਗਰਸ ਪਾਰਟੀ ਵਾਲੇ ਕਹਿੰਦੇ ਨਿੱਕੀ ਜੀ ਗੱਲ ਸੀ, ਕੀ ਹੋ ਗਿਆ ਜੇ ਅਸੀਂ ਹਾਰ ਗਏ ਤਾਂ। ਦੂਜੇ ਪਾਸੇ ਆਪਾਂ ਦੇਖੀਏ ਤਾਂ ਇਹਨਾਂ ਦੀ ਲੈ ਲਓ ਤੁਸੀਂ ਗੱਲ ਅਕਾਲੀ ਦਲ ਤੇ ਬੀਜੇਪੀ ਦੀ। ਅਕਾਲੀ ਦਲ ਤੇ ਬੀਜੇਪੀ ਨੇ ਲੁਧਿਆਣੇ 'ਚ ਜਿਹੜੀਆਂ ਵੋਟਾਂ ਲਈਆਂ, ਜੇ ਉਹਨਾਂ ਦੋਨਾਂ ਵੋਟਾਂ ਨੂੰ ਜੋੜ ਲਿਆ ਜਾਵੇ ਤਾਂ ਉਹ ਲਗਭਗ ਕਾਂਗਰਸ ਪਾਰਟੀ ਤੋਂ ਥੋੜ੍ਹੀਆਂ ਜਿਹੀਆਂ ਵੱਧ ਹੈ, ਨਹੀਂ ਤਾਂ ਬਰਾਬਰ ਹੈ ਹੀ ਹੈ। ਅਰੇ ਸੀਟ ਸ਼ਹਿਰੀ ਹੈ। 22 ਦੀ ਇਲੈਕਸ਼ਨ ਜਿਹੜੀ ਹੈਗੀ ਆ ਉਹ ਇਹਨਾਂ ਨੇ ਅਲੱਗ-ਅਲੱਗ ਲੜੀ ਸੀ। 24 ਦੀ ਇਲੈਕਸ਼ਨ ਜਿਹੜੀ ਹੈਗੀ ਹੈ ਉਹ ਵੀ ਅਲੱਗ-ਅਲੱਗ ਲੜੀ ਸੀ। ਲੇਕਿਨ 24 ਦੀ ਇਲੈਕਸ਼ਨ ਦੇ ਵਿੱਚ ਰਵਨੀਤ ਸਿੰਘ ਬਿੱਟੂ ਜਿਹੜੇ ਉੱਥੋਂ ਪਾਰਲੀਮੈਂਟ ਦੇ ਮੈਂਬਰ ਬਣੇ, ਸਭ ਤੋਂ ਵੱਧ ਵੋਟਾਂ ਲੈ ਗਏ ਸੀ ਇਸ ਕੰਸਟੀਚੁਐਂਸੀ ਚੋਂ, ਲੁਧਿਆਣਾ ਵੈਸਟ ਦੇ ਵਿੱਚੋਂ। ਉਹਦਾ ਕਾਰਨ ਸੀ ਕਿਉਂਕਿ ਉਸ ਵੇਲੇ ਲੋਕਾਂ ਦੇ ਸਾਹਮਣੇ ਦੋ ਬਦਲ ਸੀ, ਇੱਕ ਨਰਿੰਦਰ ਮੋਦੀ ਤੇ ਦੂਜਾ ਰਾਹੁਲ ਗਾਂਧੀ, ਜਾਂ ਇੰਡੀਆ ਗੱਠਜੋੜ ਕਹਿ ਸਕਦੇ ਆ। ਤਾਂ ਲੋਕਾਂ ਨੇ, ਸ਼ਹਿਰੀ ਲੋਕਾਂ ਨੇ ਨਰਿੰਦਰ ਮੋਦੀ ਨੂੰ ਚੁਣਿਆ ਤੇ ਵੋਟਾਂ ਤਾਂ ਵੱਧ ਪਈਆਂ ਸੀ। ਇਹ ਜਿਹੜੀਆਂ ਵੋਟਾਂ ਪਈਆਂ, ਇਹਨਾਂ ਵੋਟਾਂ ਦਾ ਤੁਸੀਂ ਅੰਦਾਜ਼ਾ ਲਾਓ, ਪਰਸੈਂਟੇਜ ਕੱਢ ਲਓ। ਪਿਛਲੀ ਵਾਰੀ ਜਦੋਂ 22 ਦੇ ਵਿੱਚ ਗੁਰਪ੍ਰੀਤ ਸਿੰਘ ਗੋਗੀ ਇੱਥੋਂ ਜਿੱਤੇ ਹੈ ਤੇ 10,000 ਤੋਂ ਉੱਪਰ ਵੋਟਾਂ ਲਈਆਂ ਸੀ ਉਹਨਾਂ ਨੇ, 7,000 ਲਈਆਂ ਮੇਰੇ ਖਿਆਲ, 7,000 ਕੇ 10,000। ਹੁਣ ਇਹਨਾਂ ਨੇ ਵੋਟਾਂ ਲਈਆਂ, ਹੁਣ ਵੋਟ ਪਰਸੈਂਟੇਜ ਦੇਖ ਲਓ ਕੀ ਹੈ, 51 ਪੁਆਇੰਟ ਕੁਛ ਵੋਟਾਂ ਪੋਲ ਹੁੰਦੀਆਂ, ਉਹਦੇ ਵਿੱਚੋਂ ਪਰਸੈਂਟੇਜ ਕਿੰਨੀ ਹੁੰਦੀ ਹੈ। ਉਦੋਂ ਆਮ ਆਦਮੀ ਪਾਰਟੀ ਜਿਹੜੀ ਹੈਗੀ ਇੱਕ ਵਿਚਾਰੀ ਸੀ, ਜਿਹਦੇ ਕੋਲ ਪੈਸਾ ਨਹੀਂ ਸੀ, ਧੇਲਾ ਨਹੀਂ ਸੀ, ਕਹਿੰਦੇ ਜੀ ਪੈਸੇ ਹੀ ਨਹੀਂ, ਤਾਂ ਇਹਦਾ ਲੋਕਾਂ ਨੇ ਫੈਸਲਾ ਕਰਨਾ ਹੈ। ਹੁਣ ਆਮ ਆਦਮੀ ਪਾਰਟੀ ਇੱਕ ਕੌਮੀ ਪਾਰਟੀ ਵੀ ਹੈ, ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਵੀ ਹੈ। ਸਰਕਾਰ ਨੂੰ ਕਿਵੇਂ ਇਸਤੇਮਾਲ ਕਰਨਾ ਆਪਣੇ ਹੱਕ ਦੇ ਵਿੱਚ, ਮੇਰਾ ਖਿਆਲ ਹੈ ਵੀ ਆਮ ਆਦਮੀ ਪਾਰਟੀ ਜਿੰਨੀ ਬਾਖੂਬੀ ਜਾਣਦੀ ਹੈ ਹੋਰ ਕੋਈ ਪਾਰਟੀ ਨਹੀਂ ਜਾਣਦੀ। ਇਹ ਅਸੀਂ ਪਿਛਲੇ ਅਰਸੇ ਦੇ ਵਿੱਚ ਦੇਖਿਆ। ਤੁਸੀਂ ਇਹ ਦੇਖੋ ਕਿ ਜਦੋਂ ਆਮ ਆਦਮੀ ਪਾਰਟੀ ਪੰਜਾਬ 'ਚ ਪਾਵਰ 'ਚ ਆਈ ਆ, ਦਿੱਲੀ 'ਚ ਸਭ ਤੋਂ ਪਹਿਲਾਂ ਸੀ, ਲੇਕਿਨ ਦਿੱਲੀ ਦੇ ਵਿੱਚ ਉਹਨਾਂ ਦੇ ਕੋਲ ਪੁਲਿਸ ਨਹੀਂ ਸੀ, ਪੰਜਾਬ ਦੇ ਵਿੱਚ ਪੁਲਿਸ ਸੀਗੀ। ਉਹਨਾਂ ਨੇ ਫਿਰ ਆਪਣੇ ਵਿਰੋਧੀ ਜਿਹੜੇ ਸੀ, ਜਿਵੇਂ ਉਹ ਤੇਜਿੰਦਰ ਬੱਗਾ, ਕੁਮਾਰ ਵਿਸ਼ਵਾਸ, ਅਲਕਾ ਲਾਂਬਾ, ਉਹਨਾਂ ਤੇ ਪਰਚੇ ਬਠਿੰਡੇ ਐਪ ਮੋਹਾਲੀ ਕਰਾਏ ਸੀ ਪੰਜਾਬ 'ਚ। ਉਹਨਾਂ ਨੂੰ ਫੜ ਕੇ ਲਿਆਉਣ ਦੀ ਕੋਸ਼ਿਸ਼ ਵੀ ਕੀਤੀ, ਬੱਗੇ ਨੂੰ ਤਾਂ ਲੈ ਹੀ ਜਾਂਦਾ ਸੀ, ਅੱਧ ਵਿਚਾਲੇ ਜਿਹੜੀ ਹੈਗੀ ਹੈ ਦਿੱਲੀ ਦੀ ਪੁਲਿਸ ਛੁਡਵਾ ਕੇ ਲੈ ਕੇ ਗਈ ਸੀ।
ਕੁਮਾਰ ਵਿਸ਼ਵਾਸ ਤੇ ਅਲਕਾ ਲਾਂਬਾ ਨੂੰ ਕੋਰਟ ਦੇ ਵਿੱਚੋਂ ਰਿਲੀਫ ਮਿਲ ਗਈ ਸੀ ਤੇ ਕੇਸ ਤਾਂ ਖਤਮ ਹੀ ਹੋ ਗਈ। ਹੁਣ ਇਹਨੂੰ ਤੁਸੀਂ ਇਹ ਦੇਖੋ ਕਿ ਦਿੱਲੀ ਦੀ ਕਿੜ ਕੱਢਣ ਵਾਸਤੇ ਜੇ ਪੰਜਾਬ ਦੀ ਪੁਲਿਸ ਨੂੰ ਇਸਤੇਮਾਲ ਕੀਤਾ ਜਾ ਸਕਦਾ ਹੈ, ਤਾਂ ਲੁਧਿਆਣੇ ਦੀ ਚੋਣ ਜਿੱਤਣ ਵਾਸਤੇ ਆਮ ਆਦਮੀ ਪਾਰਟੀ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕਿਉਂ ਨਹੀਂ ਕਰ ਸਕਦੀ?
ਦੁਰਵਰਤੋਂ ਤਾਂ ਕਹਿੰਦੇ ਸਾਰੇ ਹੀ ਕਰਦੇ ਆਉਂਦੇ ਆ, ਰੀਤੀ ਰਿਵਾਜ ਹੈ, ਪਰ ਹਰ ਵਾਰੀ ਪਾ ਦੇਣਾ ਕਿ ਉਹਨਾਂ ਨੇ ਵੀ ਐਂ ਕੀਤਾ, ਇਹ ਟ੍ਰੈਂਡ ਨੂੰ ਕਿਵੇਂ ਵੇਖਦੇ ਹੋ?
ਇਹਨੂੰ ਮੈਂ ਇਸ ਪੱਖੋਂ ਵੱਖਰੇ ਤੌਰ ਤੇ ਦੇਖਦਾ ਕਿ ਕਾਂਗਰਸੀਆਂ ਨੇ ਵੀ ਕਦੇ ਕਸਰ ਨਹੀਂ ਛੱਡੀ, ਅਕਾਲੀ ਦਲ ਵਾਲਿਆਂ ਨੇ ਵੀ ਕਸਰ ਨਹੀਂ ਛੱਡੀ, ਭਾਜਪਾ ਤਾਂ ਨਾਲ ਹੀ ਹੁੰਦੀ ਸੀ ਉਹਨਾਂ ਦੇ। ਲੇਕਿਨ ਆਮ ਆਦਮੀ ਪਾਰਟੀ ਦਾ ਇੱਕ ਫਰਕ ਹੈ। ਆਮ ਆਦਮੀ ਪਾਰਟੀ ਕਹਿੰਦੀ ਸੀ ਪਾਰਟੀ ਵਿਦ ਡਿਫਰੈਂਸ। ਕਿਸੇ ਜ਼ਮਾਨੇ ਦੇ ਵਿੱਚ ਇਹ ਗੱਲ ਕਹੀ ਸੀਗੀ ਮਰਹੂਮ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਨੇ ਕਿ ਜਿਹੜੀ ਸਾਡੀ ਭਾਰਤੀ ਜਨਤਾ ਪਾਰਟੀ, ਇਹਦਾ ਚਾਲ ਚਰਿੱਤਰ ਤੇ ਚਿਹਰਾ ਅਲੱਗ ਹੈ ਦੂਜਿਆਂ ਨਾਲੋਂ। ਇਹ ਕਹਿੰਦੇ ਸੀ ਪਾਰਟੀ ਵਿਦ ਡਿਫਰੈਂਸ, ਤਾਂ ਲੋਕਾਂ ਦੀ ਪਾਰਟੀ ਹੈ, ਲੋਕਾਂ ਚੋਂ ਆਈ ਹੈ, ਅਸੀਂ ਬਦਲਾਅ ਵਾਲੇ ਹੈ। ਤੇ ਫਿਰ ਬਦਲਾਅ ਕੀ ਹੋਇਆ? ਜੋ ਕੁਛ ਉਹ ਕਰਦੇ ਸੀ ਉਹੀ ਕੁਛ ਇਹ ਕਰਦੇ। ਇਸ ਕਰਕੇ ਜਿਹੜਾ ਤੁਹਾਡਾ ਅਗਲਾ ਸਵਾਲ ਸੀਗਾ ਵੀ ਇਹਦਾ ਅਸਰ ਕੀ ਪਊਗਾ, ਵੀ ਇਹ ਸੈਮੀ ਫਾਈਨਲ ਹੈ, ਫਾਈਨਲ ਹੈ, ਇਹਨੂੰ ਕੀ ਕਹੋਗੇ? ਮੈਂ ਤੁਹਾਨੂੰ ਇੱਕੋ ਮਿਸਾਲ ਦੇ ਦੇਣਾ। ਬਠਿੰਡੇ ਦੇ ਇਤਿਹਾਸ ਦੇ ਵਿੱਚ ਨਗਰ ਨਿਗਮ ਜਾਂ ਨਗਰ ਕੌਂਸਲ ਦੇ ਉੱਤੇ ਕਦੇ ਵੀ ਕਾਂਗਰਸ ਪਾਰਟੀ ਦਾ ਕਬਜ਼ਾ ਨਹੀਂ ਹੋਇਆ ਸੀ। ਮਨਪ੍ਰੀਤ ਬਾਦਲ 2017 ਚ ਇੱਥੋਂ ਜਿੱਤ ਜਾਂਦਾ ਹੈ, ਐਮਐਲਏ ਬਣ ਜਾਂਦਾ ਹੈ, ਔਰ ਐਮਐਲਏ ਬਣਨ ਤੋਂ ਬਾਅਦ ਉਹ ਬੰਦਾ ਵਿੱਤ ਮੰਤਰੀ ਬਣ ਜਾਂਦਾ ਹੈ। ਫਿਰ ਇੱਥੇ ਕਾਰਪੋਰੇਸ਼ਨ ਦੀਆਂ ਚੋਣਾਂ ਹੁੰਦੀਆਂ, 50 ਦੇ ਵਿੱਚੋਂ 43 ਜਿਹੜੇ ਹੈਗੇ ਆ ਕੌਂਸਲਰ ਉਹ ਕਾਂਗਰਸ ਪਾਰਟੀ ਦੇ ਜਿੱਤੇ ਸੀ। ਉਹੀ ਮਨਪ੍ਰੀਤ ਬਾਦਲ ਜਦੋਂ 2000 ਆਪਣੀ 22 ਦੀ ਚੋਣ ਲੜਦਾ ਹੈ, ਜਿੰਨੀਆਂ ਵੋਟਾਂ ਉਹਨੂੰ ਟੋਟਲ ਪਈਆਂ ਸੀ 2017 ਵੇਲੇ, ਉਨੀਆਂ ਦੇ ਫਰਕ ਨਾਲ ਹਾਰਿਆ। ਇਸ ਕਰਕੇ ਜਿਹੜੀ ਜਨਰਲ ਇਲੈਕਸ਼ਨ ਹੁੰਦੀ ਹੈ, ਉਹ ਗੱਲ ਹੋਰ ਹੁੰਦੀ ਹੈ।
ਮਤਲਬ ਨਤੀਜੇ ਜਿਹੜੇ ਆ, ਸਮੀਕਰਨ, ਇਹਨੂੰ ਇਲੈਕਸ਼ਨ ਨੂੰ ਕੋਈ ਬਹੁਤ ਹੀ ਵੱਡੀ ਦੇਖ ਕੇ ਨਹੀਂ ਕਰਨੇ ਚਾਹੀਦੇ, ਤਸਵੀਰ ਹੋਰ ਬਦਲੇਗੀ 27 ਤੱਕ।
ਦੇਖੋ, ਜਦੋਂ ਜਨਰਲ ਇਲੈਕਸ਼ਨ ਹੋਣੀ ਹੈ ਉਦੋਂ ਮੈਂ ਇੱਕੋ ਹੀ ਮਿਸਾਲ ਤੁਹਾਨੂੰ ਹੋਰ ਦੇ ਦੇਣਾ। ਸਾਡੇ ਮੁੱਖ ਮੰਤਰੀ ਸਾਹਿਬ ਬੜੇ ਪਾਪੂਲਰ ਹੈ, ਲੋਕਾਂ 'ਚ ਜਾਂਦੇ ਆ, ਜਾ ਕੇ ਬੋਲਦੇ ਆ, ਲੋਕ ਇਹਨਾਂ ਨੂੰ ਬੜਾ ਪਿਆਰ ਕਰਦੇ ਆ। ਜਦੋਂ ਲੋਕ ਭਾਵੇਂ ਪਹਿਲਾਂ ਇਹਨਾਂ ਦੇ ਉਲਟ ਵੀ ਬੋਲਦੇ ਹੋਣ, ਸਾਹਮਣੇ ਆ ਜਾਂਦੇ ਤੇ ਕਹਿੰਦੇ ਬੜਾ ਵਧੀਆ ਬੰਦਾ ਯਾਰ, ਠੀਕ ਆ। ਉਹ ਕਹਿੰਦੇ ਜੀ ਮੈਂ ਤਾਂ ਗੱਡੀ ਰਾਹ 'ਚ ਰੋਕ ਲੈਂਦਾ ਲੋਕਾਂ ਨੂੰ ਦੇਖ ਕੇ, ਇੱਕ ਦੋ ਵਾਰੀ ਰੋਕੀ ਵੀ ਹੈ, ਮੈਨੂੰ ਤਾਂ ਬਾਂਹ ਫੜ ਕੇ ਜਿੱਥੇ ਮਰਜ਼ੀ ਰੋਕ ਲਿਓ ਬਾਈ ਕਹਿ ਦਿਓ। ਉਹ ਕਹਿੰਦੇ ਉਹਨਾਂ ਨੂੰ ਆਪਣੀ ਪਾਪੂਲੈਰਿਟੀ ਦਾ ਇੰਨਾ ਮਤਲਬ ਜਿਹੜਾ ਸੀਗਾ ਉਹਦੇ ਤੇ ਫਖਰ ਕਹਿ ਸਕਦੇ ਆਪਾਂ ਜਾਂ ਵਿਸ਼ਵਾਸ ਸੀ ਕਿ ਲੋਕ ਜਾਣਗੇ ਕਿੱਥੇ। ਪਾਰਲੀਮੈਂਟ ਦੀਆਂ ਚੋਣਾਂ ਤੋਂ ਪਹਿਲਾਂ ਕਹਿੰਦੇ ਹੁੰਦੇ ਸੀ 13-0 ਹਰ ਥਾਂ ਦੇ ਉੱਤੇ, ਇੱਕੋ ਬੰਦੂਕ ਜੀ ਦਾ ਨਿਸ਼ਾਨਾ ਬਣਾਉਂਦੇ ਹੁੰਦੇ ਸੀਗੇ, ਖਿੱਚ ਕੇ ਜਦੋਂ ਨਿਸ਼ਾਨਾ ਲਾਇਆ, ਕੁਛ ਇਹੋ ਜਿਹੀ ਗੱਲ ਵੀ ਕਰਦੇ ਹੁੰਦੇ ਸੀ। ਪਰ ਇਲੈਕਸ਼ਨ 'ਚ ਹੋਇਆ ਕੀ? ਤਿੰਨ ਰਹਿ ਗਈਆਂ। ਜਿਹੜੀ ਕਾਂਗਰਸ ਪਾਰਟੀ ਨੂੰ ਕਹਿੰਦੇ ਸੀ ਕਿ ਲੋਕ ਇਹ ਕਿਹਾ ਕਰਨ ਕਾਂਗਰਸ ਵੀ ਕਭੀ ਕਾਂਗਰਸ ਵੀ ਹੋਤੀ ਥੀ, ਉਹ 7 ਲੈ ਗਏ, 2 ਇੰਡੀਪੈਂਡੈਂਟ ਲੈ ਗਏ, ਇੱਕ ਅਕਾਲੀ ਦਲ ਵਾਲਾ ਲੈ ਗਿਆ ਤੇ ਆਮ ਆਦਮੀ ਪਾਰਟੀ। ਉਹ ਜਨਰਲ ਇਲੈਕਸ਼ਨ ਸੀ। ਜਦੋਂ 27 ਦੇ ਵਿੱਚ ਜਨਰਲ ਇਲੈਕਸ਼ਨ ਹੋਣੀ ਆ, ਉਦੋਂ ਨਾ ਤਾਂ ਉਹ ਮਸ਼ੀਨਰੀ ਰਵੇ ਤੇ ਮਸ਼ੀਨਰੀ ਜਿਹੜੀ ਪੰਜਾਬ ਦੀ ਬਿਊਰੋਕ੍ਰੇਸੀ ਹੈ, ਪੰਜਾਬ ਦੀ ਬਿਊਰੋਕ੍ਰੇਸੀ ਕਿੰਨੀ ਮਤਲਬ ਜਿਹੜੀ ਹੈਗੀ ਗਿਰਗਟ ਵਾਂਗੂ ਰੰਗ ਬਦਲਦੀ ਹੈ। ਇਹਦੀ ਮਿਸਾਲ ਮੈਂ ਪੰਜਾਬ ਵਿਧਾਨ ਸਭਾ ਦੀ ਦਿੰਦਾ। ਜਦੋਂ ਇੱਕ ਵਾਰੀ ਡਿਬੇਟ ਹੋਈ ਸੀ, ਤੇ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਹੁੰਦੇ ਸੀ, ਉਹਨਾਂ ਨੇ ਬੜੇ ਤਾਬੜਤੋੜ ਹਮਲੇ ਕੀਤੇ ਸੀ ਪ੍ਰਕਾਸ਼ ਸਿੰਘ ਬਾਦਲ ਹੋਰਾਂ ਤੇ। ਤੇ ਬਾਦਲ ਸਾਹਿਬ ਨੇ ਫਿਰ ਜਦੋਂ ਜਵਾਬ 'ਚ ਕਿਹਾ ਸੀ ਕਿ ਕਪਤਾਨ ਸਾਹਿਬ, ਆਪਾਂ ਆਪਸ ਵਿੱਚ ਐਵੇਂ ਲੜੀ ਜਾਂਦੇ ਹਾਂ, ਐ ਗੈਲਰੀ ਕੰਨੀ ਹੱਥ ਕਰਕੇ ਕਹਿੰਦੇ ਉਹ ਲੜੇ ਆ ਕਦੇ? ਉਹ ਸਾਰੇ ਇਕੱਠੇ ਹੁੰਦੇ ਆ। ਜਿਹੜਾ ਬੰਦਾ ਕਦੇ ਮੇਰੀ ਮੁੱਛ ਦਾ ਵਾਲ ਹੁੰਦਾ ਸੀ, ਮੇਰੀ ਬੁੱਕਲ 'ਚ ਬੈਠਾ ਹੁੰਦਾ ਸੀ, ਅੱਜ ਉਹ ਤੇਰੇ ਨਾਲ ਹੈ। ਇਹ ਮੌਕਾ ਦੇਖ ਲੈਂਦੇ ਆ। ਆਹੀ ਬਿਊਰੋਕ੍ਰੇਸੀ, ਆਹੀ ਜਿਹੜੇ ਬੰਦਿਆਂ ਨੇ ਹੁਣ ਕੰਮ ਕੀਤਾ, ਇਹਨਾਂ ਨੇ ਕਾਂਗਰਸ ਪਾਰਟੀ ਦੇ ਰਾਜ 'ਚ ਵੀ ਕਰਦੇ ਰਹੇ, ਅਕਾਲੀ ਦਲ ਦੇ ਰਾਜ 'ਚ ਵੀ ਕਰਦੇ ਰਹੇ। ਖਾਸ ਕਰਕੇ ਮੈਂ ਪੁਲਿਸ ਕਮਿਸ਼ਨਰ ਦੀ ਗੱਲ ਕਰੂੰਗਾ ਸਵਪਨ ਸ਼ਰਮਾ। ਜਦੋਂ ਅਕਾਲੀ ਦਲ ਦਾ ਰਾਜ ਹੁੰਦਾ ਸੀ, ਇਹ ਫਾਜ਼ਿਲਕਾ ਐਸਐਸਪੀ ਹੁੰਦੇ ਸੀ, ਤੇ ਤੁਸੀਂ ਤਾਂ ਫਾਜ਼ਿਲਕਾ ਜ਼ਿਲ੍ਹੇ ਨਾਲ ਰਿਲੇਟਡ ਆ, ਤੁਹਾਨੂੰ ਪਤਾ ਵੀ ਉੱਥੇ ਕੀ ਹੁੰਦਾ ਸੀ। ਜੋ ਸੁਖਬੀਰ ਸਿੰਘ ਬਾਦਲ ਦੇ ਮੂੰਹ ਚੋਂ ਗੱਲ ਮਗਰੋਂ ਨਿਕਲਦੀ ਸੀ, ਪਹਿਲਾਂ ਇੰਪਲੀਮੈਂਟ ਹੋ ਜਾਂਦੀ ਸੀ। ਫੇਰ ਜਿਹੜੀ ਹੈਗੀ ਆ, ਤੁਸੀਂ ਦੇਖੋ ਜਲੰਧਰ ਦੀ ਬਾਈ ਇਲੈਕਸ਼ਨ ਹੁੰਦੀ ਹੈ, ਉਹ ਵੀ ਪੱਛਮੀ ਸੀ, ਉੱਥੇ ਵੀ ਕਮਿਸ਼ਨਰ ਪੁਲਿਸ ਇਹੀ ਸੀ। ਤੇ ਯਾਦ ਕਰੋ ਤੁਸੀਂ ਉਸ ਵੇਲੇ ਕਿਵੇਂ ਜਿਹੜੀਆਂ ਹੈਗੀਆਂ ਬਸੰਤੀ ਪੱਗਾਂ ਵਾਲਿਆਂ ਨੂੰ ਫੜ ਲਿਆ ਸੀ। ਕੋਈ ਕਹਿੰਦਾ ਸੀ ਜੀ ਮੈਂ ਦਵਾਈ ਲੈਣ ਵਾਸਤੇ ਆਇਆ, ਕੋਈ ਗੁਸਲਖਾਨੇ 'ਚ ਵੜ ਗਿਆ ਸੀ, ਕੋਈ ਬੀ ਲੈਣ ਵਾਲੇ ਤਾਂ ਪਹਿਲਾਂ ਆਏ ਸੀ, ਕੋਈ ਕਹਿੰਦਾ ਸੀਗਾ ਜੀ ਮੈਂ ਤਾਂ ਮੱਥਾ ਟੇਕਣ ਵਾਸਤੇ ਆਇਆ। ਉਹ ਸਾਰੇ ਬੰਦੇ ਫੜ ਲਏ, ਉਹਨਾਂ ਤੇ ਕੇਸ ਕੀ ਬਣੇ ਸੀ? ਕੁਛ ਵੀ। ਇਹ ਅਸਲ ਦੇ ਵਿੱਚ ਜਿਹੜੀਆਂ ਰੂਲਿੰਗ ਜਮਾਤਾਂ ਹੁੰਦੀਆਂ ਨਾ, ਜਿਹੜੀਆਂ ਰਾਜ ਕਰਨ ਵਾਲੀਆਂ ਪਾਰਟੀਆਂ ਹੁੰਦੀਆਂ, ਉਹ ਜਦੋਂ ਹੁਣ ਜਿਹੜੀਆਂ ਬਾਈ ਇਲੈਕਸ਼ਨ ਹੈ ਨਾ, ਬਾਈ ਇਲੈਕਸ਼ਨ ਨੂੰ ਸਮਝਦੇ ਆ ਕਿ ਸਾਡੀ ਪਾਪੂਲੈਰਿਟੀ ਦੇ ਗ੍ਰਾਫ ਨੂੰ ਡਾਊਨ ਹੋਣ ਤੋਂ ਰੋਕਿਆ ਜਾਵੇ, ਉਹ ਫਿਰ ਸਰਕਾਰੀ ਮਸ਼ੀਨਰੀ ਨੂੰ ਜਦੋਂ ਇਸਤੇਮਾਲ ਕਰਦੇ ਆ ਸੰਦੀਪ ਜੀ, ਉਦੋਂ ਕੀ ਕਰਦੇ ਆ? ਉਦੋਂ ਠੇਕਾ ਦੇ ਦਿੰਦੇ ਕਿ ਤੂੰ ਡੀਸੀ ਹੈ ਤੇ ਤੂੰ ਕਮਿਸ਼ਨਰ ਹੈ ਜਾਂ ਤੂੰ ਐਸਐਸਪੀ ਹੈ, ਤੁਹਾਡੀ ਜ਼ਿੰਮੇਵਾਰੀ ਹੈ, ਅਸੀਂ ਇਹ ਇਲੈਕਸ਼ਨ ਜਿੱਤਣੀ ਹੈ। ਫਿਰ ਉਹ ਅਫਸਰ ਇਹ ਨਹੀਂ ਕਹਿੰਦੇ ਵੀ ਅਸੀਂ ਚੋਣ ਕਮਿਸ਼ਨ ਦੇ ਅਫਸਰ ਆ, ਜਾਂ ਉਹ ਇਹ ਨਹੀਂ ਕਹਿੰਦੇ ਅਸੀਂ ਭਾਰਤੀ ਸੰਵਿਧਾਨ ਨੂੰ ਕਮਿਟਡ ਆ ਜਾਂ ਇੱਥੋਂ ਦੇ ਕਾਇਦੇ ਕਾਨੂੰਨ ਨੂੰ ਕਮਿਟਡ ਆ। ਉਹ ਕਹਿੰਦੇ ਵੀ ਇਹ ਸਾਡੀ ਇਲੈਕਸ਼ਨ ਹੈ। ਮੈਂ ਇੱਥੇ ਵੇਖਿਆ, ਇਹੋ ਜਿਹੇ ਡੀਸੀ ਵੀ ਦੇਖਿਆ ਅਕਾਲੀਆਂ ਦੇ ਰਾਜ ਦੇ ਵਿੱਚ।
ਬਸ ਇੱਕ ਪਾਰਟੀ ਦਾ ਝੰਡਾ ਹੀ ਨਹੀਂ ਚੁੱਕਦੇ, ਬਾਕੀ ਸਭ ਕੁਝ
ਬਾਕੀ ਸਭ ਕੁਝ ਕਰਦੇ ਆ। ਮੈਂ ਕਹਿੰਦਾ ਵੀ ਉਹ ਕੁਝ ਕਰਦੇ ਆ। ਹੁਣ ਤੁਸੀਂ ਦੇਖੋ ਇੱਥੇ ਜਿਹੜੀ ਮੈਂ ਸਮਝਦਾ ਵੀ ਆਮ ਆਦਮੀ ਪਾਰਟੀ ਦਾ ਤਾਂ ਰਾਜ ਭਾਗ ਸੀ, ਲੇਕਿਨ ਕਾਂਗਰਸ ਪਾਰਟੀ ਨੇ ਇੱਕ ਬਹੁਤ ਵੱਡੀ ਜਿਹੜੀ ਆ ਮਾਰ ਖਾਧੀ ਹੈ। ਅੱਜ ਮੈਂ ਸੁਣ ਰਿਹਾ ਸੀ, ਬੋਲ ਰਹੇ ਸੀ ਆਪਣੇ ਜਿਹੜੇ ਆਪਣੇ ਤੁਹਾਡੇ ਅੰਮ੍ਰਿਤਸਰ ਵਾਲੇ ਐਮਪੀ ਹੈ ਗੁਰਜੀਤ ਔਜਲਾ ਸਾਹਿਬ, ਔਜਲਾ ਸਾਹਿਬ ਬੋਲਦੇ ਸੀ।
ਗੁਰਜੀਤ ਔਜਲਾ, ਗੁਰਜੀਤ ਸਿੰਘ ਔਜਲਾ।
ਔਜਲਾ ਸਾਹਿਬ ਕਹਿੰਦੇ ਸੀ, ਕਹਿੰਦੇ ਇਹ ਤਾਂ ਯਾਰ ਬਾੜੀਆਂ ਵੱਢ ਲੈਂਦੇ, ਕੋਈ ਜਾਖੜ ਦੇ ਨਾਲ ਸਾਂਝ ਕੱਢ ਲੈਂਦਾ, ਕੋਈ ਸੁਖਵੀਰ ਨਾਲ ਸਾਂਝ ਕੱਢ ਲੈਂਦਾ, ਕੋਈ ਆਸ਼ੂ ਨਾਲ ਕੱਢ ਲੂਗਾ, ਕੋਈ ਕੱਢ ਲੂਗਾ ਰਾਜੇ ਵੜਿੰਗ ਨਾਲ ਕੱਢ ਲੂ, ਕੋਈ ਰਾਣੇ ਗੁਰਜੀਤ ਨਾਲ ਕੱਢ ਲੂਗਾ। ਇਹ ਸਾਰੇ ਕਹਿੰਦੇ ਤਾਂ ਪਹਿਲਾਂ ਹੀ ਕੋਟੀਆਂ ਫਿੱਟ ਕਰ ਲੈਂਦੇ। ਜਦੋਂ ਹੁਣ ਮੈਨੂੰ ਇੱਕ ਗੱਲ ਦੱਸੋ ਤੁਸੀਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇੱਕ ਪੈਨਲ ਮੰਗ ਲਿਆ ਸੀ ਚੋਣ ਕਮਿਸ਼ਨ ਨੇ ਕਿ ਲੁਧਿਆਣੇ ਦੇ ਵਿੱਚ ਪੁਲਿਸ ਕਮਿਸ਼ਨਰ ਕਿਹਨੂੰ ਲਾਇਆ ਜਾਵੇ, ਸਾਨੂੰ ਪੈਨਲ ਭੇਜ ਦਿਓ।
ਜੀ
ਪੈਨਲ ਉਹਨਾਂ ਦੇ ਕੋਲੇ ਚਲਾ ਗਿਆ, ਕੰਪਲੇਂਟ ਕਿਉਂ ਨਹੀਂ ਕੀਤੀ ਕਿਸੇ ਨੇ?
ਜੀ।
ਜਿਹੜੇ ਬੰਦੇ ਨੇ ਪਹਿਲਾਂ ਉਹਨੇ ਆਪਣਾ ਰਿਜ਼ਲਟ ਦਿਖਾਇਆ ਹੈ ਤੁਹਾਡੇ ਜਲੰਧਰ ਦੇ ਵਿੱਚ, ਤੇ ਇੱਥੇ ਕਿਉਂ ਨਹੀਂ ਕੀਤੀ?
ਜਲੰਧਰ
ਇਸੇ ਤਰੀਕੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਬੜੀ ਉਹ ਵੀ ਕਮਾਲ ਦੀ ਹੈ। ਜਦੋਂ ਪਾਰਲੀਮੈਂਟ ਦੀਆਂ ਚੋਣਾਂ ਹੋਈਆਂ ਇੱਥੇ ਸਾਡੇ ਪਿੱਛੇ ਨਾਨਕ ਸਿੰਘ ਐਸਐਸਪੀ ਹੁੰਦੇ ਸੀ,
ਜੀ।
ਅਕਾਲੀ ਦਲ ਦੇ ਅਫੀਸ਼ੀਅਲ ਬੁਲਾਰੇ ਨੇ ਬਿਆਨ ਦਿੱਤਾ ਚੰਡੀਗੜ੍ਹੋਂ ਕਿ ਜੀ ਅਸੀਂ ਨਾਨਕ ਸਿੰਘ ਦੀ ਕੰਪਲੇਂਟ ਕਰਤੀ, ਇਹ ਤਾਂ ਮਨਪ੍ਰੀਤ ਦੇ ਨਾਲ ਰਲਿਆ ਹੋਇਆ ਹੈ, ਇਹ ਤਾਂ ਜੀ ਕਾਂਗਰਸ ਪਾਰਟੀ ਨਾਲ ਰਲਿਆ ਹੋਇਆ 2019 ਦੀਆਂ ਇਲੈਕਸ਼ਨਾਂ ਵੇਲੇ। ਅਸੀਂ ਵੀ ਸਾਰੇ ਵੀ ਬਦਲੀ ਅੱਜ ਹੋਈ, ਬਦਲੀ ਅੱਜ ਹੋਈ। ਮੈਂ ਬਾਅਦ ਚ ਰਿਕਾਰਡ ਕਢਾ ਕੇ ਦਿਖਾਇਆ ਕਿ ਐਲਾਨ ਕਰਤਾ, ਐਲਾਨ ਕਰਨ ਤੋਂ ਬਾਅਦ ਕੰਪਲੇਂਟ ਕੀਤੀ ਨਹੀਂ ਸੀ।
ਹੂੰ ਕੰਪਲੀਟ। ਹੂੰ
ਤੇ ਬੰਦਾ ਐਲਾਨ ਕਰਨ ਵਾਲਾ ਕੌਣ ਸੀ? ਜਿਹੜਾ ਅੱਜ ਸੁਧਾਰਵਾਦੀ ਲਹਿਰ ਦਾ ਮੁੱਖ ਪ੍ਰਵਕਤਾ ਹੈ।
ਹੂੰ
ਮਤਲਬ ਉਹ ਇਸ ਢੰਗ ਨਾਲ ਜਿੱਥੇ ਜਿੱਥੇ ਫਿੱਟ ਕੀਤੀਆਂ ਹੁੰਦੀਆਂ ਨੇ ਗੋਟੀਆਂ ਫਿੱਟ ਕਰ ਲੈਂਦੇ ਆ। ਸੋ ਜਿਹਦੀ ਸਰਕਾਰ ਹੁੰਦੀ ਹੈ, ਜਿਹਦਾ ਸਰਕਾਰੀ ਮਸ਼ੀਨਰੀ ਤੇ ਕੰਟਰੋਲ ਹੁੰਦਾ, ਉਹਦੇ ਕੋਲ ਸਾਧਨ ਬੜੇ ਹੁੰਦੇ ਆ।
ਇਹ ਸਰਕਾਰੀ ਮਸ਼ੀਨਰੀ ਦਾ ਬੜਾ ਬਖੂਬੀ ਢੰਗ ਨਾਲ ਤੁਸੀਂ ਵਿਖਿਆਨ ਕੀਤਾ। ਇੱਥੇ ਇੱਕ ਗੱਲ, ਸਵਾਲ ਸਾਰਿਆਂ ਦੇ ਮਨਾਂ ਵਿੱਚ ਹੀ ਹੈ, ਪਾਰਟੀ ਨੇ ਤਾਂ ਸੋਚਣਾ ਹੀ, ਆਮ ਆਦਮੀ ਪਾਰਟੀ ਨੇ, ਆਪੋਜੀਸ਼ਨ ਵੀ ਸੋਚੀ ਜਾਂਦੀ ਹੈ ਕਿ ਹੁਣ ਰਾਜ ਸਭਾ ਦੀ ਕੁਰਸੀ ਤੇ ਕੌਣ ਬੈਠੇਗਾ sanjeev arora ਦੀ ਥਾਂ।
ਦੇਖੋ, ਗੱਲ ਇਹ ਹੈ ਵੀ sanjeev arora ਦੀ ਥਾਂ ਜਿਹੜੀ ਗੱਲ ਲੋਕਾਂ 'ਚ ਚੱਲ ਰਹੀ ਹੈ ਉਹ Kejriwal ਸਾਹਿਬ ਦੀ ਚੱਲ ਰਹੀ ਹੈ।
ਹੂੰ
ਪਰ Kejriwal ਸਾਹਿਬ ਨੇ ਕੱਲ ਮੀਡੀਆ ਨੂੰ ਕਹਿਤਾ ਕਿ ਮੈਂ ਬਿਲਕੁਲ ਨਹੀਂ, ਮੈਂ ਨਹੀਂ ਜਾਊਂਗਾ।
ਹੂੰ ਹੂੰ
ਕੌਣ ਜਾਊਗਾ ਇਹਦਾ ਫੈਸਲਾ ਕਰੂਗੀ ਸਾਡੀ ਪੋਲੀਟੀਕਲ ਅਫੇਅਰਸ ਕਮੇਟੀ।
ਜੀ,
ਹੁਣ ਪੋਲੀਟੀਕਲ ਅਫੇਅਰਸ ਕਮੇਟੀ ਉਹੀ ਫੈਸਲਾ ਕਰੂਗੀ ਜੋ Kejriwal ਸਾਹਿਬ ਚਾਹਣਗੇ, ਮੁਖੀ ਵੀ ਹੋਣਗੇ ਨਾ।
ਮੁਖੀ ਵੀ ਉਹ ਨੇ
ਜਿਹੜਾ ਕੋਈ ਮਾੜਾ ਮੋਟਾ ਜੋ ਅੜਿਆ ਸੋ ਝੜਿਆ।
ਜੀ।
ਜਿਹੜੇ ਬੰਦੇ ਤੁਸੀਂ ਐਡਮਿਰਲ ਰਾਮਦਾਸ ਤੋਂ ਲੈ ਕੇ ਪ੍ਰਸ਼ਾਂਤ ਭੂਸ਼ਣ ਲੈ ਲਓ, ਸ਼ਾਂਤੀ ਭੂਸ਼ਣ ਲੈ ਲਓ, ਜੋਗਿੰਦਰ ਯਾਦਵ ਲੈ ਲਓ, ਧਰਮਵੀਰ ਗਾਂਧੀ ਲੈ ਲਓ, ਜੋ ਕੋਈ ਬੰਦਾ ਜਿਹੜਾ ਮਾੜਾ ਮੋਟਾ ਮੂਹਰੇ ਅੜਦਾ ਸੀ ਉਹ ਰਹਿਣ ਦਿੱਤਾ। ਐਨ ਮਤਲਬ ਜਿਹੜੀ ਹੈਗੀ ਪਾਰਟੀ ਆਪਦੀ ਪਾਰਟੀ ਬਣਾ ਲਈ ਕਿ ਮੈਥੋਂ ਬਾਹਰ ਕੁਝ ਵੀ ਨਾ ਹੋਵੇ। ਹੁਣ ਇਹ ਵੀ ਆਪਾਂ ਇਸ ਗੱਲ ਤੇ ਵਿਸ਼ਵਾਸ ਕਰ ਸਕਦੇ ਹਾਂ ਕਿਉਂਕਿ ਅੱਜ ਕੱਲ੍ਹ ਸੰਕਟ ਦੇ ਵਿੱਚ ਹੈ ਮਨੀਸ਼ ਸਿਸੋਦੀਆ ਸਾਹਿਬ ਜਿਹੜੇ ਪੰਜਾਬ ਦੇ ਇੰਚਾਰਜ ਹੈ, ਉਹ ਬਹੁਤ ਕਰੀਬੀ ਹੈ Kejriwal ਸਾਹਿਬ ਦੇ। ਕਿਉਂਕਿ ਸੰਕਟ ਦੇ ਵਿੱਚ ਜਦੋਂ ਬੰਦਾ ਹੋਵੇ ਤੇ ਉਹਦੇ ਕੋਲੇ ਜੇ ਕੋਈ ਪਾਰਲੀਮੈਂਟਰੀ ਪੋਜੀਸ਼ਨ ਹੋਵੇ ਉਹਨੂੰ ਫਾਇਦਾ ਹੁੰਦਾ ਕੁਛ ਨਾ ਕੁਛ, ਕਿ ਯਾਰ ਬੰਦਾ ਪਾਰਲੀਮੈਂਟ ਦਾ ਮੈਂਬਰ ਹੈ, ਇਹਨੂੰ ਤੁਸੀਂ ਕਿੰਨਾ ਕੁ ਬੰਦੇ ਨੂੰ ਜੇ ਜੇਲ੍ਹ 'ਚ ਭੇਜ ਦੇਣ ਉਹਦੇ 'ਚ ਵੀ ਚਲ ਛੁੱਟੀ ਛੱਟੀ ਵੀ ਹੋ ਜਾਂਦੀ ਹੈ, ਪਾਰਲੀਮੈਂਟ ਦੇ ਵਿੱਚ ਹਿੱਸਾ ਲੈਣ ਦੀ ਵੀ ਇਜਾਜ਼ਤ ਮਿਲ ਜਾਂਦੀ ਹੈ।
ਖੱਜਲ ਕਰਨਾ।
ਇਸ ਕਰਕੇ ਉਧਰ ਵੀ ਕਰ ਸਕਦੇ ਆ। ਲੇਕਿਨ ਮੇਰਾ ਇਹ ਤਜਰਬਾ ਹੈ ਕਿ ਜੋ ਗੱਲਾਂ ਕਹੀਆਂ Kejriwal ਸਾਹਿਬ ਨੇ ਉਹਨਾਂ ਤੇ ਪਹਿਰਾ ਤਾਂ ਕਦੇ ਦਿੱਤਾ ਨਹੀਂ।
ਹੂੰ
ਉਹ ਕਹਿੰਦੇ ਹੁੰਦੇ ਸੀਗੇ ਜੀ ਮੈਂ ਤਾਂ ਵੈਗਨਰ ਦੇ ਵਿੱਚ ਰਹੂੰਗਾ, ਤੇ ਸੰਦੀਪ ਜੀ ਹੁਣ ਦੱਸੋ ਵੈਗਨਰ ਤਾਂ ਹੈ ਨਹੀਂ ਸੀ, ਹੁਣ ਉਹ ਮੁੱਖ ਮੰਤਰੀ ਵੀ ਹੈ ਨਹੀਂ, ਹੁਣ ਉਹ MLA ਵੀ ਹੈ ਨਹੀਂ।
ਹੂੰ
ਉਹਨਾਂ ਕੋਲ ਜਿਹੜੀਆਂ ਗੱਡੀਆਂ ਉਹ ਦਿੱਲੀ ਦੀਆਂ ਨਹੀਂ ਹੈ, ਉਹ ਪੰਜਾਬ ਦੀਆਂ। ਪੰਜਾਬ ਨਾਲ ਉਹਨਾਂ ਦਾ ਕੀ ਲਗਾ ਦੇਗਾ? ਸਿਕਿਉਰਿਟੀ ਉਹਨਾਂ ਕੋਲ ਪੰਜਾਬ ਦੀ ਹੈ ਔਰ ਸਿਕਿਉਰਿਟੀ ਵਾਲੇ ਕਿੰਨੇ 6-6 ਫੁੱਟ ਦੇ ਜਵਾਨ ਜਿਹੜੇ ਹੈਗੇ ਉਹਨਾਂ ਦੇ ਨਾਲ ਤਾਇਨਾਤ ਹੋਏ ਹੈ। ਉਹ ਕਹਿੰਦੇ ਸੀ 3 ਕਮਰਿਆਂ ਤੋਂ ਬਾਅਦ ਘਰ ਕੀ ਕਰਨਾ ਹੁੰਦਾ ਯਾਰ ਮੁੱਖ ਮੰਤਰੀ ਨੇ। ਬਿਲਕੁਲ ਠੀਕ ਹੈ, ਨਹੀਂ ਕਰਨਾ ਹੁੰਦਾ, ਪਰ ਸ਼ੀਸ਼ ਮਹਿਲ ਵੀ ਬਣ ਗਿਆ ਸੀ, ਉਹਦੇ ਮੁਕੱਦਮੇ ਹੁਣ ਤੱਕ ਚੱਲੀ ਜਾਂਦੇ। ਇਉਂ ਲੱਗਦਾ ਕਿ ਜਿਹੜੇ ਪੋਲੀਟੀਕਲ ਬੰਦਿਆਂ ਦਾ ਕਿਰਦਾਰ ਜਾਂ ਜਿਹੜੀ ਉਹਨਾਂ ਦੀ ਕ੍ਰੈਡੀਬਿਲਟੀ ਇੰਨੀ ਡਾਊਨ ਹੋ ਗਈ ਕਿ ਜਿਹੜੀ ਗੱਲ ਉਹ ਕਹਿੰਦੇ ਹੁੰਦੇ ਕਿ ਮੈਂ ਆਹ ਨਹੀਂ ਕਰੂੰਗਾ, ਅਕਸਰ ਉਹ ਕਰਦੇ ਹੁੰਦੇ।
ਹੂੰ
ਇਸ ਕਰਕੇ ਮੇਰਾ ਇਹ ਮੰਨਣਾ ਵੀ ਕੋਈ ਅਤਕਥਨੀ ਨਹੀਂ ਹੋਊਗੀ ਜੇ ਕੱਲ੍ਹ ਨੂੰ ਫਿਰ Kejriwal ਸਾਹਿਬ ਕਹੀਏ ਕਿ ਮੇਰੇ ਨਾਲ ਮੈਂ ਇੱਕ ਤੁਹਾਨੂੰ ਗੱਲ ਦੱਸਾਂ, ਬਲਵੰਤ ਸਿੰਘ ਰਾਮੂਵਾਲੀਆ ਨੇ ਇੱਕ ਵਾਰੀ ਗੱਲ ਦੱਸੀ।
ਜੀ।
ਬਲਵੰਤ ਸਿੰਘ ਰਾਮੂਵਾਲੀਆ 1977-78 ਚ ਬਣਿਆ ਸੀ ਪਾਰਲੀਮੈਂਟ ਦਾ ਮੈਂਬਰ ਫਰੀਦਕੋਟ ਤੋਂ। ਉਹ ਤੋਂ ਪਹਿਲਾਂ ਉਹ ਪੰਚਾਇਤ ਮੈਂਬਰ ਦੀ ਚੋਣ ਲੜੇ ਸੀ। ਉਦੋਂ ਪੰਚਾਇਤ ਮੈਂਬਰਾਂ ਤੋਂ ਸਰਪੰਚ ਬਣਦੇ ਹੁੰਦੇ ਸੀ, ਮਤਲਬ ਜਿਹਨੇ ਸਰਪੰਚ ਬਣਨਾ ਉਹਨੇ ਨੂੰ ਮੈਂਬਰ ਬਣਨਾ ਪੈਣਾ।
ਹਾਂਜੀ ਜੀ।
ਇਹਨਾਂ ਨੇ ਕਿਸੇ ਬੰਦੇ ਦੀ ਮਦਦ ਕੀਤੀ ਸੀ, ਰਾਮੂਵਾਲੀਆ ਸਾਹਿਬ ਨੇ ਇੱਕ ਮਰਡਰ ਕੇਸ ਦੇ ਵਿੱਚੋਂ ਬੰਦੇ ਦਾ ਛੁਟਕਾਰਾ ਕਰਵਾਇਆ ਸੀ। ਤੇ ਜਦੋਂ ਇਹਨਾਂ ਨੇ ਦੇਖਿਆ ਵੀ ਮੇਰੀ ਪੋਜੀਸ਼ਨ ਟਾਈਟ ਆ, ਆਪਣੇ ਲਈ ਜਿੱਤਣਾ ਮੁਸ਼ਕਲ ਆ, ਤੇ ਫਿਰ ਮਤਲਬ ਬੰਦਾ ਕੈਂਡੀਡੇਟ ਬਾਹਰ ਖੜਾ ਨਿਗਾਹ ਮਾਰਦਾ, ਯਾਰ ਕੌਣ ਬੰਦਾ ਕਿੱਥੇ ਕਿਤੇ ਆਉਂਦਾ। ਤੇ ਜਿਸ ਬੰਦੇ ਨੂੰ ਇਹਨਾਂ ਨੇ ਮੁਕਤੀ ਦਵਾਈ ਸੀ ਉਹ ਬੰਦਾ ਵੀ ਤੁਰਿਆ ਆਵੇ। ਰਾਮੂਵਾਲੀਆ ਸਾਹਿਬ ਕਹਿੰਦੇ ਮੈਂ ਉਧਰ ਨੂੰ ਤੁਰ ਪਿਆ, ਉਹ ਕਹਿੰਦਾ ਟੇਢ ਦੇ ਕੇ ਪਰੇ ਨੂੰ ਤੁਰ ਪਿਆ। ਕਹਿੰਦਾ ਮੈਂ ਆਵਾਜ਼ ਮਾਰੀ ਵੀ ਫਲਾਣਾ ਸਿਆਂ ਗੱਲ ਤਾਂ ਸੁਣ। ਉਹਦਾ ਰਾਮੂਵਾਲੀਆ ਸਾਹਿਬ ਫਿਰ ਕਿਹੜਾ ਚੋਣਾਂ ਹੁਣ ਹਟ ਜਾਣਗੀਆਂ, ਅਗਲੀ ਵਾਰੀ ਪਾ ਦਾਂਗੇ, ਯਾਰ ਲਾਣੇ ਦਾ ਜ਼ੋਰ ਹੀ ਬਾਹਲਾ ਪੈ ਗਿਆ। ਇਹ ਲਾਣੇ ਦਾ ਜ਼ੋਰ ਪੈ ਜਾਂਦਾ ਹੁੰਦਾ ਹੈ ਕਈ ਵਾਰੀ।
ਚੰਗੀ ਤੁਸੀਂ ਕਹਾਣੀ ਦੱਸੀ ਹੈ। ਇੱਕ ਮੇਰਾ ਸਵਾਲ ਹੈ, ਲੋਕਾਂ ਦੇ ਵੀ ਮਨ 'ਚ ਹੈ, ਅਕਾਲੀ ਦਲ ਆਪਣੇ ਹਿਸਾਬ ਲਾ ਲਿਆ ਜੋੜ ਤੋੜ, ਭਾਜਪਾ ਦੇ ਪ੍ਰਧਾਨ ਤਾਂ ਪਹਿਲਾਂ ਹੀ ਉਤਾਵਲੇ ਹੈ ਗੱਠਜੋੜ ਨੂੰ ਲੈ ਕੇ। ਇਹ ਜਿਹੜਾ ਰਿਜ਼ਲਟ ਆਇਆ ਹੈ ਅਕਾਲੀ ਦਲ ਦੀ ਵੋਟ ਬੈਂਕ ਤੇ ਭਾਜਪਾ ਦੀ ਪਲੱਸ ਕਰਕੇ ਵੇਖੀਏ, ਇੱਥੋਂ ਕਈ ਲੋਕਾਂ ਵਿੱਚ ਆਮ ਚਰਚਾ ਹੁਣ ਹੋ ਗਈ ਹੈ ਕਿ ਕੀ ਇਹ ਚੋਣ ਨਤੀਜਾ ਗੱਠਜੋੜ ਦੀ ਗੱਲ ਨੂੰ ਹੋਰ ਤੇਜ਼ੀ ਫੜਾਏਗਾ ਜਾਂ ਫਿਰ ਜਿਹੜੀ ਗੱਲ ਹੋਣੀ ਸੀ ਉਹ ਤਾਂ ਪਹਿਲਾਂ ਤੋਂ ਹੀ ਤੈਅ ਹੈ?
ਨਹੀਂ, ਦੇਖੋ ਜਿਹੜੇ ਹੁਣ ਆਪਾਂ ਇਸ ਵੇਲੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਲੀਡਰਾਂ ਨੂੰ ਤੇ ਨਿਗਾਹ ਮਾਰੀਏ ਜਿਹੜੇ ਪ੍ਰਭਾਵਸ਼ਾਲੀ ਹੈ, ਜਾਂ ਤਾਂ ਆਰਐਸਐਸ ਵਾਲੇ ਜਿਹੜੇ ਇਹਨਾਂ ਦਾ ਇੰਚਾਰਜ ਲਾਇਆ ਹੁੰਦਾ ਇੱਕ ਆਰਐਸਐਸ ਵੱਲੋਂ ਸੈਕਟਰੀ ਹੁੰਦਾ, ਸਟੇਟ ਦਾ ਸੈਕਟਰੀ ਹੁੰਦਾ। ਅਸਲ ਤਾਂ ਚੱਲਦੀ ਹੁੰਦੀ ਹੈ ਉਹਦੀ, ਪਰ ਕਈ ਵਾਰੀ ਇਹ ਹੁੰਦੀ ਹੈ ਵੀ ਜਦੋਂ ਜਿੱਥੇ ਨਵੇਂ ਥਾਂ ਦੇ ਉੱਤੇ ਪੈਰ ਲਾਉਣੇ ਹੋਣ ਤਾਂ ਉੱਥੇ ਥੋੜ੍ਹਾ ਜਿਹਾ ਉਹਨਾਂ ਨੂੰ ਆਪਣੀ ਸਟ੍ਰੈਟਜੀ ਚੇਂਜ ਕਰਨੀ ਪੈਂਦੀ ਹੈ। ਜਿਵੇਂ ਆਪਾਂ ਪੰਜਾਬ ਦੀ ਗੱਲ ਕਰ ਲਈਏ, ਪੰਜਾਬ ਦੇ ਵਿੱਚ ਟੋਟਲ ਹਿੰਦੂਤਵ ਦੀ ਗੱਲ ਕਰਕੇ ਕਦੇ ਭਾਰਤੀ ਜਨਤਾ ਪਾਰਟੀ ਕਾਮਯਾਬ ਨਹੀਂ ਹੋ ਸਕਦੀ। ਪੰਜਾਬ ਦੇ ਵਿੱਚ ਸਿੱਖ ਸਾਈਕੀ ਨੂੰ ਤੁਹਾਨੂੰ ਨਾਲ ਲੈਣਾ ਪੈਣਾ, ਤੇ ਜੇ ਸਿੱਖ ਸਾਈਕੀ ਲੈਣੀ ਪੈਣੀ ਹੈ ਤਾਂ ਫਿਰ ਤੁਹਾਨੂੰ ਥੋੜ੍ਹੀ ਬਹੁਤੀ ਗੱਲ ਉਹਨਾਂ ਦੀ ਕਰਨੀ ਪੈਣੀ ਹੈ।
ਜੀ।
ਤੁਸੀਂ ਯਾਦ ਕਰੋ ਪਾਰਲੀਮੈਂਟ ਦੀਆਂ ਚੋਣਾਂ ਤੋਂ ਪਹਿਲਾਂ ਵੀ ਜਿਹੜੇ ਆਪਣੇ ਸੁਨੀਲ ਜਾਖੜ ਹੈ ਬੀਜੇਪੀ ਦੇ ਸਟੇਟ ਪ੍ਰੈਜ਼ੀਡੈਂਟ, ਜਿਨ੍ਹਾਂ ਨੇ ਬਾਅਦ ਚ ਅਸਤੀਫਾ ਦਿੱਤਾ ਸੀ, ਘਰੇ ਵੀ ਬੈਠੇ ਰਹੇ, ਉਹਨਾਂ ਨੇ ਇੱਕ ਗੱਲ ਕਹੀ ਸੀ ਜੀ ਗੱਠਜੋੜ ਕਰਨਾ ਸਾਡਾ ਬਹੁਤ ਜ਼ਰੂਰੀ ਹੈ ਜੇ ਪੰਜਾਬ ਦੇ ਵਿੱਚੋਂ ਆਪਾਂ ਜਿੱਤ ਪ੍ਰਾਪਤ ਕਰਨੀ ਹੈ। ਗੱਲਾਂ ਬਾਤਾਂ ਚੱਲਦੀਆਂ ਵੀ ਰਹੀਆਂ, ਅਮਿਤ ਸ਼ਾਹ ਨੂੰ ਮਿਲਦੇ ਵੀ ਰਹੇ ਆ ਕਿ ਦਰਸ਼ਨ ਸਿੰਘ ਧਾਲੀਵਾਲ ਅਮਰੀਕਾ ਚੋਂ, ਪਰ ਉਹਨਾਂ ਦੀ ਗੱਲ ਉਹ ਕਹਿੰਦੇ ਵੀ ਚਲੋ ਕਰ ਲਓ। ਉਹ ਕਹਿੰਦੇ ਵੀ ਕਰਨ ਤੋਂ ਪਹਿਲਾਂ ਉਹਨਾਂ ਨੂੰ ਲੋਕਾਂ 'ਚ ਵੜਨ ਜੋਗਰੇ ਤਾਂ ਕਰੀਏ, ਜਿਹੜੀਆਂ ਪੰਜਾਬ ਦੀਆਂ ਬੇਸਿਕ ਮੰਗਾਂ ਉਹਨਾਂ ਬਾਰੇ ਤਾਂ ਗੱਲ ਕਰੀਏ, ਘੱਟੋ ਘੱਟ ਬੰਦੀ ਸਿੰਘ ਵਗੈਰਾ ਕੁਛ ਤਾਂ ਆਪਾਂ ਰਿਹਾ ਕਰੀਏ। ਜੇ ਆਪਾਂ ਰਿਹਾ ਕਰਾਂਗੇ ਉਹ ਲੋਕਾਂ 'ਚ ਵੜਨ ਜੋਗਰੇ ਹੁਣ ਵੋਟਾਂ ਆਪਾਂ ਨੂੰ ਤਾਂ ਹੀ ਪਾਉਣਗੇ। ਉਹ ਉਦੋਂ ਗੱਲ ਰਹਿ ਗਈ ਸੀ। ਸੇਮ ਪੋਜੀਸ਼ਨ ਜਿਹੜੀ ਸੀ ਕੈਪਟਨ ਅਮਰਿੰਦਰ ਸਿੰਘ ਦੀ ਸੀ, ਜਿਹੜੇ ਅੱਜ ਭਾਰਤੀ ਜਨਤਾ ਪਾਰਟੀ 'ਚ ਉਹ ਵੀ ਕਹਿੰਦੇ ਸਾਨੂੰ ਕਰਨਾ ਚਾਹੀਦਾ। ਹੁਣ ਜਿਹੜੀ ਹੈਗੀ ਜਿਹੜੀਆਂ ਪਿੱਛੇ ਚੋਣਾਂ ਹੋਈਆਂ ਪਾਰਲੀਮੈਂਟ ਦੀਆਂ, ਤੁਸੀਂ ਦੇਖੋ ਮੈਂ ਲਾਉਣਾ ਵੀ 3 ਸੀਟਾਂ ਜਿੱਤ ਸਕਦੀ ਸੀ ਬੀਜੇਪੀ ਜੇ ਕਿਸਾਨੀ ਦੇ ਨਾਲ ਇਹਨਾਂ ਦਾ ਰਫੜ ਨਾ ਪਿਆ ਹੁੰਦਾ। ਲੁਧਿਆਣੇ ਵਾਲੀ ਬਿੱਟੂ ਜਿੱਤਦਾ ਸੀ, ਤੁਹਾਡੀ ਫਿਰੋਜ਼ਪੁਰ ਵਾਲੀ ਰਾਣਾ ਸੋਢੀ ਜਿੱਤ ਗਿਆ ਸੀ ਲਗਭਗ, ਇਹੀ ਗੱਲ ਆਪਾਂ ਦੇਖੀ ਤਾਂ ਪਟਿਆਲੇ ਤੋਂ ਮਹਾਰਾਣੀ ਪ੍ਰਨੀਤ ਕੌਰ 10-20 ਹਜ਼ਾਰ ਦੀ ਹਾਰੀ ਵੀ ਹੈ, ਉਹਨੇ ਵੀ ਜਿੱਤ ਜਾਣਾ ਸੀ। ਕਾਰਨ ਕੀ ਹੋਇਆ? ਕਾਰਨ ਇਹ ਹੋ ਗਿਆ ਕਿ ਜੱਟਾਂ ਨੇ ਪਿੰਡ ਨਹੀਂ ਵੜਨ ਦਿੱਤੇ, ਕਿਸਾਨਾਂ ਨੇ ਜਾਣ ਹੀ ਨਹੀਂ ਦਿੱਤੇ, ਵਿਰੋਧ ਕਰਦੇ ਸੀ ਹਰ ਥਾਂ ਦੇ ਉੱਤੇ। ਜਦੋਂ ਜਾ ਕੇ ਤੁਸੀਂ ਕੰਪੇਨ ਹੀ ਨਾ ਕਰੋਗੇ, ਤੁਹਾਡਾ ਪੋਲਿੰਗ ਨਾ ਲੱਗੂ, ਕਿਵੇਂ ਹੋਊ? ਬਹੁਤ ਸਾਰੇ ਲੋਕਾਂ ਨੂੰ ਇਹ ਭੁਲੇਖਾ ਸੀ ਜੀ 19% ਦੇ ਕਰੀਬ ਭਾਰਤੀ ਜਨਤਾ ਪਾਰਟੀ ਵੋਟਾਂ ਲੈ ਗਈ ਤੇ ਇਹਨਾਂ ਨੂੰ ਕੋਈ ਲੋੜ ਨਹੀਂ ਕਿਸੇ ਨਾਲ ਗੱਠਜੋੜ ਕਰਨ ਦੀ। ਲੇਕਿਨ ਹੁਣ ਭਾਰਤੀ ਜਨਤਾ ਪਾਰਟੀ ਨੂੰ ਵੀ ਪਤਾ ਲੱਗ ਗਿਆ ਕਿ ਅਸੀਂ ਆਰਐਸਐਸ ਦਾ ਬੰਦਾ ਖੜਾ ਕੀਤਾ ਸੀ, ਆਰਐਸਐਸ ਦੇ ਪਿਛੋਕੜ ਵਾਲਾ ਬੰਦਾ ਖੜਾ ਕੀਤਾ ਸੀ, ਉਹਨੂੰ ਵੋਟਾਂ ਕਿੰਨੀਆਂ ਕੁ ਪੈ ਗਈਆਂ। ਇਹਨਾਂ ਨੂੰ ਸ਼ਹਿਰਾਂ 'ਚ ਵੋਟਾਂ ਜ਼ਰੂਰ ਪੈ ਜਾਣਗੀਆਂ, ਪਰ ਸ਼ਹਿਰਾਂ ਦੀਆਂ ਵੋਟਾਂ ਸਫੀਸ਼ੀਐਂਟ ਨਹੀਂ। ਸੇਮ ਪੋਜੀਸ਼ਨ ਜੇ ਆਪਾਂ ਅਕਾਲੀ ਦਲ ਨੂੰ ਕਹਿ ਦਈਏ ਕਿ ਉਹਨਾਂ ਨੂੰ ਪਿੰਡਾਂ ਦੀਆਂ, ਜੱਟਾਂ ਦੀਆਂ, ਸਿੱਖਾਂ ਦੀਆਂ, ਪੇਂਡੂਆਂ ਦੀਆਂ, ਦਿਹਾਤੀਆਂ ਦੀਆਂ ਵੋਟਾਂ ਪੈ ਜਾਣਗੀਆਂ, ਉਹਨਾਂ ਵਾਸਤੇ ਵੀ ਸਫੀਸ਼ੀਐਂਟ ਨਹੀਂ। ਜੇ ਇਹਨਾਂ ਨੇ 27 ਜਿੱਤਣੀ ਹੈ ਤਾਂ ਇਹਨਾਂ ਨੂੰ ਐਡਜਸਟਮੈਂਟ ਕਰਨੀ ਪੈਣੀ ਹੈ। ਪਰ ਐਡਜਸਟਮੈਂਟ ਕਰਨ ਕਿਹਦੇ ਨਾਲ? ਕੀ ਸੁਖਬੀਰ ਸਿੰਘ ਬਾਦਲ ਵਾਲੇ ਅਕਾਲੀ ਦਲ ਨਾਲ ਕਰਨ ਜਾਂ ਜਿਹੜੀ ਉਹ ਭਰਤੀ ਕਮੇਟੀ ਹੈ ਉਹਦੇ ਵਾਲੇ ਨਾਲ ਕਰਨ? ਮੇਰੇ ਖਿਆਲ ਮੁਤਾਬਕ ਇਹ ਅਲਟੀਮੇਟਲੀ ਹੋਣਾ ਇਹ ਹੈ ਕਿ ਕੁਛ ਨਾ ਕੁਛ ਇਹਨਾਂ ਨੇ ਲੜ ਭਿੜ ਕੇ ਜੇ, ਕਿਉਂਕਿ ਅਤੀਤ ਜਿਹੜਾ ਨਾ ਉਹ ਦਰਸਾਉਂਦਾ ਕਿ ਅਕਾਲੀ ਦਲ ਦੇ ਵਿੱਚ ਅੱਡੋ ਫਾਟੀ ਵੀ ਹੋ ਜਾਂਦੇ ਹੁੰਦੇ ਆ ਤੇ ਫਿਰ ਜੈਕਾਰਾ ਛੱਡ ਕੇ ਇਕੱਠੇ ਵੀ ਹੋ ਜਾਂਦੇ ਹੁੰਦੇ ਆ। ਜਥੇਦਾਰ ਗੁਰਚਰਨ ਸਿੰਘ ਟੌਹੜਾ ਤੇ ਪ੍ਰਕਾਸ਼ ਸਿੰਘ ਬਾਦਲ ਦੀ ਰਿਫਟ ਕਿੱਥੋਂ ਤੱਕ ਪਹੁੰਚ ਗਈ ਸੀ? ਉਦੋਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੂੰ ਵੀ ਬੇਇੱਜ਼ਤ ਕਰਕੇ ਕੱਢਿਆ ਸੀ, ਜਦੋਂ ਹਟਾਇਆ ਸੀ, ਅਸਤੀਫਾ ਦਿੱਤਾ, ਅਸਤੀਫਾ ਨਹੀਂ ਪ੍ਰਵਾਨ ਕੀਤਾ ਸੀ 99 ਵਿੱਚ। ਭਾਈ ਰਣਜੀਤ ਸਿੰਘ ਹੋਰਾਂ ਨੂੰ ਵੀ ਕੱਢਤਾ ਸੀ। ਔਰ 2002 ਦੀ ਇਲੈਕਸ਼ਨ ਵੇਲੇ ਸਰਬ ਹਿੰਦ ਅਕਾਲੀ ਦਲ ਬਣਾ ਕੇ ਉਹਨਾਂ ਨੇ ਬਾਦਲਾਂ ਦੀਆਂ ਬੇੜੀਆਂ 'ਚ ਵੱਟੇ ਵੀ ਪਾਤੇ ਸੀ। ਪਰ ਅੰਤ ਦੇ ਵਿੱਚ ਚੰਦੂ ਮਾਜਰੇ ਦੇ ਬੇਟੇ ਦਾ ਵਿਆਹ ਸੀ, ਉੱਥੇ ਟੌਹੜਾ ਸਾਹਿਬ ਵੀ ਸੀ, ਬਾਦਲ ਸਾਹਿਬ ਵੀ ਚਲੇ ਗਏ। ਉਹ ਡਿਪਲੋਮੈਟਸ ਬੰਦੇ, ਉਹ ਡਿਪਲੋਮੇਸੀ ਦੇ ਨਾਲ ਗੱਲ ਕਰਦੇ ਵੀ ਹਾਂਜੀ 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 ਕਰ ਲਓ। ਮੈਂ ਪੁੱਛਿਆ ਸੀ ਟੌਹੜਾ ਸਾਹਿਬ ਨੂੰ ਇੱਕ ਵਾਰੀ, ਮੈਂ ਕਿਹਾ ਜੀ ਤੁਸੀਂ ਲੜਾਈ ਬਾਦਲ ਸਾਹਿਬ ਦੇ ਖਿਲਾਫ ਸਿਖਰ ਤੇ ਲੈ ਜਾਂਦੇ ਹੋ, ਪਰ ਅਖੀਰ ਤੇ ਆ ਕੇ ਤੁਸੀਂ ਸਮਝੌਤਾ ਕਰ ਲੈਂਦੇ ਹੋ। ਉਹ ਕਹਿੰਦੇ ਕਰਾਂ ਕੀ, ਬੇਬਸੀ ਚ ਕਿਹਾ ਸੀ ਉਹਨੇ, ਕਹਿੰਦੇ ਮੈਂ ਕਰਾਂ ਕੀ, ਜਿਹੜੇ ਮੇਰੇ ਬਗਲ ਬੱਚੇ ਆ ਨਾ, ਜੇ ਬਾਦਲ ਕੇ ਥੋੜਾ ਬਹੁਤਾ ਜੇ ਦਾਅ ਲੱਗ ਜੇ ਤਾਂ ਉਹ ਕੰਮ ਕਰਦੇ ਤੇ ਮੇਰੇ ਤਾਂ ਜੇਬਾਂ ਜੂਬਾਂ ਪੱਟ ਕੇ ਲੈ ਜਾਂਦੇ ਆ, ਮੈਂ ਕਿਹਦੇ ਸਿਰ ਤੇ ਲੜਾਈ ਲੜਾਂ, ਇਕੱਲਾ ਰਹਿ ਗਿਆ, ਹੁਣ ਮੈਂ ਬਜ਼ੁਰਗ ਹੋ ਗਿਆ ਤੇ ਉਹਨਾਂ ਨੂੰ ਇਕੱਠੇ ਹੋਣਾ ਪੈ ਗਿਆ ਸੀ। ਤਾਂ ਲੱਗਦਾ ਹੈ ਕਿ ਇਹਨਾਂ ਨੂੰ ਵੀ ਅਲਟੀਮੇਟਲੀ ਕੋਈ ਅੱਗਾ ਪਿੱਛਾ ਕਰਕੇ ਵੀ ਤੂੰ ਹਟ ਜਾ, ਤੇਰੀ ਥਾਂ ਤੇ ਇਹਨੂੰ ਬਣਾ ਦਿਓ, ਇਹ ਬਣਾ ਬਣੂ ਕੇ, ਕਿਉਂਕਿ ਮੱਛੀ ਪੱਥਰ ਝੱਟ ਕੇ ਮੁੜਦੀ ਹੁੰਦੀ ਹੈ। ਲੋੜ ਹੈ ਹੁਣ ਇਹਨਾਂ ਨੂੰ ਵੀ ਕਿ ਅਕਾਲੀ ਦਲ ਇਕਮੁੱਠ ਹੋਵੇ, ਤੇ ਅਕਾਲੀ ਦਲ ਇਕਮੁੱਠ ਹੁੰਦਾ ਤਾਂ ਬੀਜੇਪੀ ਦਾ ਸਮਝੌਤਾ ਇਹਨਾਂ ਨਾਲ ਹੋਣਾ ਹੀ ਹੋਣਾ। ਆਹ ਜਿਹੜੀ ਹੈਗੀ ਆ ਤੁਹਾਡੀ ਇਹ ਇਲੈਕਸ਼ਨ ਹੈ ਜਿਹੜੀ, ਇਸ ਇਲੈਕਸ਼ਨ ਦੇ ਵਿੱਚ ਦੇਖੋ ਜਿਹੜੀ ਆਪਾਂ ਗੱਲ ਕਰ ਸਕਦੇ ਹਾਂ ਵੀ 8200 ਵੋਟ ਪਈ ਹੈ ਅਕਾਲੀ ਦਲ ਨੂੰ। ਬੇਸਿਕਲੀ ਇਹ ਸੀਟ ਅਕਾਲੀ ਦਲ ਦੀ ਹੈ ਨਹੀਂ। ਇਹ ਅਕਾਲੀ ਦਲ ਨੇ ਜਦੋਂ ਜਿੱਤੀ ਹੈ, ਚਾਹੇ ਆਪਣੇ ਉਹ ਟਾਂਡਾ ਸਾਹਿਬ ਜਿੱਤੇ ਹੈ, ਚਾਹੇ ਮਹੇਸ਼ਿੰਦਰ ਸਿੰਘ ਗਰੇਵਾਲ ਜਿੱਤੇ, ਉਦੋਂ ਜਿੱਤੇ ਜਦੋਂ ਬੀਜੇਪੀ ਨਾਲ ਸਮਝੌਤਾ ਸੀ। ਉੱਥੇ ਬੀਜੇਪੀ ਦੀ ਵੋਟ ਇਹਨਾਂ ਨੂੰ ਪੈਂਦੀ ਰਹੀ ਹੈ ਤੇ ਹੁਣ ਬੀਜੇਪੀ ਦੀ ਜਿੰਨੀ ਕੁ ਵੋਟ ਹੈਗੀ ਉਹਨਾਂ ਦੀ ਕਾਡਰ ਵੋਟ ਉਹਨਾਂ ਨੂੰ ਪੈ ਗਈ। ਇਹਨਾਂ ਦੇ ਕੋਲੇ ਜਿੰਨੀ ਕੁ ਵੋਟ ਚੰਗਾ ਸੀ ਕੈਂਡੀਡੇਟ ਇਹਨਾਂ ਦਾ, ਚੰਗਾ ਕੈਂਡੀਡੇਟ ਸੀ, ਉਹਦੇ ਨਾਂ ਨੂੰ ਜਿੰਨੀ ਕੁ 8200 ਵੋਟ ਪੈ ਗਈ, ਪੈ ਗਈ। ਅਲਟੀਮੇਟਲੀ ਜੇ ਜਿੱਤਣਾ ਤਾਂ ਇਹਨਾਂ ਨੂੰ ਸਮਝੌਤਾ ਕਰਨੇ ਪੈਣੇ।
ਜੀ, ਬਹੁਤ ਸ਼ੁਕਰੀਆ।
ਧੰਨਵਾਦ।
Bakhtaur Singh Dhillon ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਆ ਆਪਣੇ ਪੋਲੀਟੀਕਲ ਕਵਰੇਜ ਦੇ ਤਜਰਬੇ ਦੇ ਵਿੱਚੋਂ ਜੋ ਸਮੀਕਰਨ ਬਣ ਰਹੇ ਨੇ, ਜੋ ਗੱਲਾਂ ਹੋ ਰਹੀਆਂ ਨੇ ਉਸ ਦੇ ਆਲੇ ਦੁਆਲੇ, ਇਹਨਾਂ ਨੇ ਆਪਣੇ ਸਮਝ ਮੁਤਾਬਕ ਟਿੱਪਣੀਆਂ ਕੀਤੀਆਂ ਨੇ। ਤੁਹਾਡਾ ਕੀ ਮੰਨਣਾ, ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।